ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਤੁਹਾਨੂੰ ਪਤਾ ਵੀ ਗਰਮੀ ਪੂਰੀ ਐਨ ਜੋਰਾਂ ਦੇ ਉੱਤੇ ਆ ਤੇ ਇਸ ਵੇਲੇ ਅਹ, ਸਿਖਰ ਦੁਪਹਿਰੇ ਜਿਹੜਾ ਬਾਹਰ ਨਿਕਲਣਾ ਹੀ ਬਹੁਤ ਔਖਾ ਹੋਇਆ। ਮੈਂ ਮਜਬੂਰੀ ਵਿੱਚ ਬੰਦਿਆਂ ਨੂੰ ਜਿੱਦਾਂ ਮੋਟਰਸਾਈਕਲਾਂ ਤੇ ਜਾਣਾ ਪੈਂਦਾ ਆ ਤੇ ਉਦੋਂ ਬਾਅਦ ਚ ਵੀ ਜਿਹੜੇ ਬੱਚੇ ਆ ਉਹਨਾਂ ਨੇ ਜਿੱਦਾਂ ਮਤਲਬ ਅਹ, ਰਲ ਮਿਲ ਕੇ ਇੱਕ ਉਪਰਾਲਾ ਕੀਤਾ ਵੀ ਚਲੋ ਚੰਗੀ ਸੋਚ ਆ ਵੀ ਅਸੀਂ ਛਬੀਲ ਲਾਈਏ ਤੇ ਬੱਚੇ ਛਬੀਲ ਲਾ ਕੇ ਸਾਡੇ ਪਿੰਡ ਦੇ ਵਿੱਚ ਜਮਸ਼ੇਰ ਦੇ ਵਿੱਚ ਨਿੱਕੇ ਨਿੱਕੇ ਨਿਆਣੇ ਆ, ਹਜੇ ਕਿਸੇ ਦਾ ਮਤਲਬ ਇਹਦਾ ਲਾਇਸੈਂਸ ਨਹੀਂ ਬਣਿਆ ਤੇ ਨਾ ਹੀ ਕਿਸੇ ਦੀ ਹਜੇ ਵੋਟ ਬਣੀ ਆ, ਪਰ ਅਹ, ਉਪਰਾਲੇ ਇਹਨਾਂ ਦੇ ਬਹੁਤ ਵਧੀਆ ਲੱਗੇ ਮੈਨੂੰ। ਮੈਂ ਤੁਹਾਨੂੰ ਨਾਲ ਨਾਲ ਦਿਖਾਲਦਾ ਵੀ ਆ ਤੇ ਆ ਜਾਓ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਤੇ ਆਉਂਦੇ ਆ ਦੇਖੋ ਅੱਜ ਦਾ ਮੋਟਰਸਾਈਕਲਾਂ ਦੇ ਆਉਂਦੇ ਆ ਨਾ ਮੁੰਡੇ, ਇਹ ਜਿੱਦਾਂ ਹੁਣ ਛਬੀਲ ਪੀ ਕੇ ਜਾਂਦੇ ਆ। ਉਹ ਭਾਜੀ ਹੁਣੀ ਉੱਥੇ ਲਾਗੇ ਸ਼ੌਪ ਵਾਲੇ ਆ ਆ ਦੇਖੋ ਆ ਖੜੇ ਆ ਮੁੰਡੇ। ਤੇ ਭਾਜੀ ਕਿੰਨੇ ਵਜੇ ਤੇ ਲੱਗੇ ਆ?
ਅਸੀਂ 10 11 11 ਬਾਰਾਂ 10 11 ਵਜੇ ਦੇ ਲੱਗੇ ਆ।
ਕਿੰਨੇ ਵਜੇ ਤੇ ਲਾਉਣੀ ਆ? ਲਾਉਣੀ ਕਿੰਨੇ ਵਜੇ ਤਾਈਂ?
ਇਹ ਨਹੀਂ ਪਤਾ ਤਿੰਨ ਤਿੰਨ ਵਜੇ ਤੱਕ
ਤਿੰਨ ਵਜੇ ਤੱਕ
ਤਿੰਨ ਵਜੇ ਤਾਈਂ ਚੱਲੂ?
ਤਿੰਨ ਚਾਰ ਵਜੇ ਤੱਕ, ਜਿੰਨੇ ਤੱਕ ਚੱਲੂ।
ਆ ਦੇਖੋ ਆ ਭਾਜੀ ਆਏ ਆ, ਭਾਜੀ ਵੀ ਰੁਕ ਗਏ ਆ, ਭਾਜੀ ਵੀ ਪਾਣੀ ਪੀਣ ਲੱਗੇ ਆ ਆ ਲਓ, ਗਰਮੀ ਬਹੁਤ ਆ, ਮਤਲਬ ਜਿੱਦਾਂ ਮਤਲਬ ਥਿਆ ਇੰਨੀ ਲੱਗਦੀ ਭਾਵੇਂ 5 ਮਿੰਟ ਪੀ ਹੋਏ ਹੁਣ ਪਾਣੀ ਪੀਤੇ ਨੂੰ। ਭਾਜੀ ਬੱਚਿਆਂ ਦਾ ਉਪਰਾਲਾ ਕਿੱਦਾਂ ਲੱਗਾ ਤੁਹਾਨੂੰ ਇਹ?
ਮੈਂ ਕਿਹਾ ਭਾਜੀ ਬਹੁਤ ਵਧੀਆ, ਮੈਂ ਤਾਂ ਮੂਹਰੇ ਰਹਿੰਦਾ ਤੇ ਜਾਣੀ ਕਿ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਹੈਗਾ ਆ ਤੇ ਇਹੋ ਜਿਹੀ ਸੋਚ ਚਾਹੀਦੀ ਆ।
ਨਿਆਣੇ ਫੇਰ ਚੰਗੀਆਂ ਛੋਟੀਆਂ ਛੋਟੀਆਂ ਚੀਜ਼ਾਂ ਸਿੱਖਣੀਆਂ ਸ਼ੁਰੂ ਕਰੂਗੇ ਫੇਰ ਹੀ ਫੇਰ ਹੀ ਇਹਨਾਂ ਦੇ ਵਿੱਚ ਚੰਗੀਆਂ ਚੀਜ਼ਾਂ ਆਉਣਗੀਆਂ ਨਾ
ਚੀਜ਼ਾਂ ਤੋਂ ਫੇਰ ਹੀ ਫੇਰ ਹੀ ਸਿੱਖਣਗੇ। ਹਾਂਜੀ ਫੇਰ ਕਿਉਂਕਿ ਇਹ ਜ਼ਰੂਰੀ ਆ।
ਇਹ ਚੀਜ਼ ਬਹੁਤ ਵਧੀਆ ਵਧੀਆ ਉਪਰਾਲਾ, ਸ਼ਾਬਾਸ਼ ਵਾਲਾ ਕੰਮ ਆ ਵੀ ਨਿਆਣਿਆਂ ਦਾ। ਆਹ ਦੇਖੋ ਬਈ ਨਿਆਣਿਆਂ ਨੇ ਇੱਧਰ ਆਹ ਪੌਣੀ ਵੀ ਰੱਖੀ ਆ। ਹਾਂਜੀ, ਇਹ ਕਿੱਦਾਂ ਮਤਲਬ ਕੌਣ ਦੱਸੂਗਾ ਹੁਣ ਤੁਸੀਂ ਮਤਲਬ ਮਾਇਆ ਕਿੱਥੋਂ ਆਈ ਇਸ ਉਪਰਾਲੇ ਲਈ, ਮਾਇਆ ਕਿੱਦਾਂ ਇਕੱਠੀ ਕੀਤੀ?
ਏਸੀ ਗਰਾਈ ਕੀਤੀ
ਇਹ ਅਸੀਂ ਗਰਾਈ ਕੀਤੀ ਸਾਰੇ ਪਿੰਡ ਜੀ।
ਅਹ ਸਾਰੇ ਪਿੰਡ ਚੋਂ ਕੀਤੀ ਆ?
ਹਾਂਜੀ।
ਹਾਂਜੀ
ਤੇ ਕਿੰਨੇ ਪੈਸੇ ਹੋ ਗਏ?
ਸਾਡੇ 5000 ਦੇ ਲਗਭਗ ਹੋ ਗਿਆ ਆ ਮਤਲਬ 5000 ਤੇ 400 ਉੱਤੇ।
5000 ਦੇ ਉੱਪਰ
ਤੇ ਫਿਰ ਕਿ- ਅਹ ਕਿੰਨਾ ਕਿੰਨਾ ਸਮਾਨ ਆਇਆ, ਦੁੱਧ ਕਿੰਨੇ ਦਾ ਲਿਆਂਦਾ, ਸਾਰਾ ਕੁਝ ਦੱਸੋ ਨਾ
ਦੁੱਧ 1000 ਦਾ ਲੈ ਕੇ ਆਏ ਆ।
ਤੇ ਆ ਬਰਫ਼
ਬਰਫ ਇਹ ਅੰਕਲ ਜੀ ਹੁਣ ਲੋ ਆਈ ਆ।
ਇਹ ਕਿਸੇ ਨੇ ਸੇਵਾ ਕਰਤੀ ਹੈ ਨਾ?
ਹਾਂਜੀ ਇਹ ਸੇਵਾ ਕੀਤੀ ਗਈ ਆ।
ਤੇ ਉਹ ਬਾਕੀ ਜਿਹੜੀਆਂ ਛਬੀਲ ਦੀ ਉਹ ਜਿਹੜੀ ਵਿੱਚ ਪਾਈ ਦੀ ਹੁੰਦੀ ਆਪਾਂ ਸ਼ਿਕਾਇਤ ਦੀਆਂ ਉਹ
ਸਕੈਚ ਦੀਆਂ ਬੋਤਲਾਂ ਉਹ 850 ਦੀਆਂ ਆਈਆਂ ਆ ਤੇ ਬਾਕੀ ਦਾਨ ਵੀ ਕੀ- ਕੀਤਾ ਕਈਆਂ ਲੋਕਾਂ ਨੇ ਤੇ ਖੰਡ ਵੀ ਲੈ ਕੇ ਆਏ ਆ 675 ਦੀ, ਮਤਲਬ 15 ਕਿਲੋ ਖੰਡ ਆਹ ਡੈਰੀ ਸਾਰੀ ਲਾਈ ਆ।
ਐ ਹਿਸਾਬ ਕਿਤਾਬ ਦੇਖੋ ਵੀ ਪੂਰਾ ਆ ਐ ਆ ਦੇਖੋ ਵੀ ਨਿਆਣੇ ਵਧੀਆ ਵਧੀਆ ਵੀ ਹਿਸਾਬ ਕਿਤਾਬ ਪੂਰਾ ਚਾਹੀਦਾ।
ਸਾਰਾ ਹਿਸਾਬ ਕਿਤਾਬ ਲਿਖਿਆ
ਤੇ ਚਲੋ ਮਹਾਰਾਜ ਦੇ ਕੰਮ ਆ, ਪਰਮੇਸ਼ਰ ਦੇ ਕੰਮ ਕਦੇ ਵੀ ਜਿੱਦਾਂ ਮਤਲਬ ਘਟਦੇ ਨਹੀਂ ਹੁੰਦੇ। ਹਾਂਜੀ ਭਾਜੀ, ਕਿੱਦਾਂ ਜੀ? ਠੀਕ ਹੈ, ਇਹ ਵੀ ਮੁੰਡਾ ਸੇਵਾ ਕਰਦਾ। ਤੇ ਇੱਧਰ ਆ ਦੇਖੋ ਸੰਗਤ ਆਉਂਦੀ ਆ ਤੇ ਨਾਲ ਨਾਲ ਜਲ ਛਕੀ ਜਾਂਦੀ ਆ ਤੇ ਇੱਧਰ ਵੀ ਸੰਗਤ ਆ ਗਈ ਆ, ਉਹ ਵੀ ਜਲ ਛਕਣ ਲੱਗੀ ਆ। ਤੇ ਜਲ ਛਕ ਕੇ ਜਾਓ ਜੀ, ਜਲ ਛਕ ਕੇ। ਹਾਂਜੀ।
ਚੱਕ ਲਿਆ ਮੈਂ ਮੈਂ ਤਾਂ ਸੂਟ ਤੇ ਲੈਣ ਗਈ ਮੈਂ ਕਿਹਾ ਖਿਲਾ ਦਈਏ ਇਹਨਾਂ ਨੂੰ।
ਅੱਛਾ, ਦੇਖ ਲਓ ਵੀ ਇਧਰੋਂ ਸੇਵਾ ਨਿਆਣਿਆਂ ਦੀ, ਮਤਲਬ ਜਿਹੜੇ ਨਿਆਣੇ ਸੇਵਾ ਕਰ ਰਹੇ ਆ ਗਾਂ ਉਹ ਸੰਗਤ ਉਹਨਾਂ ਦੀ ਵੀ ਸੇਵਾ ਕਰ ਰਹੀ ਆ ਤੇ ਬਹੁਤ ਵਧੀਆ ਸੋਚ ਆ। ਉਧਰ ਦੇਖੋ ਜੀ ਆ ਜਿੱਦਾਂ ਆ ਇੱਧਰ ਆ ਦੂਜੇ ਆ ਆਪਣੇ ਜਿਹੜੇ ਇੱਥੋਂ ਅਹ, ਵਿਚਾਰੇ ਕੂੜਾ ਚੱਕਦੇ ਆ ਨਾ ਇਹ ਵੀ ਲੰਘਦੇ ਵੜਦੇ ਜਲ ਛਕ ਕੇ ਜਾਂਦੇ ਆ। ਉਹ ਕੋਈ ਉਹ ਦੇਖੋ ਆਹ ਦੇਖੋ ਜੀ ਉਹ ਕੁੜੀ ਅ, ਕੱਪੜੇ ਵੇਚਦੀ ਆ, ਉਹ ਵੀ ਜਲ ਛਕ ਕੇ ਗਈ ਆ ਨਾ। ਤੇ ਲੋੜਵੰਦ ਬੰਦਿਆਂ ਨੂੰ ਪੂਰਾ ਐਨ ਜਿੱਦਾਂ ਮਤਲਬ ਇਸ ਵੇਲੇ ਉਹ ਦੇਖੋ ਘਰਾਂ ਵਿੱਚ ਕੱਪੜੇ ਵੇਚਦੀ ਆ ਤੇ ਉਹ ਵੀ ਜਲ ਛਕ ਕੇ ਗਈ ਆ। ਇੱਧਰ ਬਾਬਾ ਜੀ ਹੋਣੀ ਵੀ ਨਾਲ ਸੇਵਾ ਕਰਾ ਰਹੇ ਆ ਤੇ ਮੈਂ ਵੀ ਜਲ ਛਕਿਆ ਵੀ ਆਨੰਦ ਵੱਜ ਗਿਆ ਪੂਰਾ ਤੇ ਬਹੁਤ ਵਧੀਆ ਉਪਰਾਲਾ। ਦੇਖੋ ਆ ਮੋਟਰਸਾਈਕਲ ਆਇਆ, ਮੋਟਰਸਾਈਕਲ ਨੂੰ ਹੱਥ ਦਿੱਤਾ, ਰੁਕ ਗਿਆ। ਉਹ ਕਾਹਤੇ ਰੁਕਿਆ? ਕਿਉਂਕਿ ਗਰਮੀ ਹੈ ਹੀ ਬਹੁਤ ਆ। ਤੇ ਆ ਭਾਜੀ ਨੂੰ ਵੀ ਪੁੱਛ ਲੈਣੇ। ਭਾਜੀ, ਗਰਮੀ ਇੰਨੀ ਆ, ਥਿਆ ਮੱਲੋ ਮੱਲੀ ਲੱਗ ਜਾਂਦੀ ਹੈ ਨਾ। ਤੇ ਨਿਆਣਿਆਂ ਨੇ ਉਪਰਾਲਾ ਕੀਤਾ, ਕਿੱਦਾਂ ਲੱਗਾ ਤੁਹਾਨੂੰ?
ਵਧੀਆ ਵਧੀਆ ਭਾਜੀ ਬਹੁਤ ਵਧੀਆ।
ਵਧੀਆ, ਬਹੁਤ ਵਧੀਆ ਵੀ ਆ ਦੇਖ ਲਓ, ਜਿਹਨੂੰ ਵੀ ਪੁੱਛੂਗਾ ਕਿਸੇ ਨੇ ਮਾੜਾ ਕੰਮ ਨਹੀਂ ਕਹਿਣਾ, ਕਿਉਂਕਿ ਚੰਗੇ ਕੰਮ ਨੂੰ ਸਾਰੇ ਬੰਦੇ ਚੰਗਾ ਹੀ ਕਹੂਗੇ। ਤੇ ਆਹ ਕੁੜੀ ਸਮੋਸੇ ਲੈ ਕੇ ਆਈ ਆ ਇਹਨਾਂ ਦੇ ਲਈ ਤੇ ਇਹਦਾ ਵੀ ਅਸੀਂ ਧੰਨਵਾਦ ਕਰਦੇ ਆ ਵੀ ਬੱਚਿਆਂ ਦਾ ਜਿਹੜਾ ਤੇ ਜਿਹਦਾ ਹੌਸਲਾ ਵਧਾਉਣ ਲਈ ਹੈ ਨਾ। ਤੇ ਇੱਧਰ ਦੇਖੋ, ਆਹ ਮੈਂ ਤੁਹਾਨੂੰ ਦਿਖਾਲਦਾ ਹੋਰ, ਇਹ ਸਾਡੇ ਸਾਰੇ ਪਿੰਡ ਦੇ ਆ ਇਹ। ਆਹ ਦੇਖੋ ਬਈ, ਭਾਜੀ ਤੁਹਾਡੀ ਉਮਰ ਕਿੰਨੀ ਆ? 9 ਸਾਲ। ਆ ਦੇਖੋ ਬਈ, ਇਹ ਮੁੰਡੇ ਦੀ ਮੈਂ ਗੱਲ ਦੱਸਦਾ ਵੀ ਘਰ ਇਹਨੇ ਭਾਵੇਂ ਰੋਟੀ ਖਾ ਕੇ ਕਦੇ ਭਾਂਡੇ ਨਾ ਚੱਕ ਕੇ ਰੱਖੇ ਹੋਣ, ਪਰ ਇਹ ਚੀਜ਼ਾਂ ਜਦੋਂ ਸੇਵਾ ਦੇ ਵਿੱਚ ਬੱਚਾ ਸਿੱਖਦਾ ਨਾ ਤੇ ਘਰੇ ਵੀ ਹੌਲੀ ਹੌਲੀ ਆਦਤ ਪੈ ਜਾਂਦੀ ਆ ਤੇ ਘਰੇ ਵੀ ਚੰਗੇ ਕੰਮ ਜਿਹਦਾ ਬੱਚਾ ਕਰਨ ਲੱਗ ਪੈਂਦਾ। ਆ ਦੇਖੋ, ਇਹ ਭਾਂਡੇ ਇਕੱਲਾ ਹੀ ਧੋਂਦਾ ਵਿਚਾਰਾ। ਇਹ ਭਾਜੀ ਕੀ ਨਾਂ ਤੁਹਾਡਾ?
ਸਕਸ਼ਮ।
ਤੇ ਕਦੋਂ ਦੇ ਲੱਗੇ ਆ ਭਾਂਡੇ ਧੋਣ?
ਉਹ ਹੁਣੇ ਹੀ ਲੱਗੇ ਆ। ਪਹਿਲਾਂ ਵੀ ਲੱਗੇ ਸੀਗੇ ਫੇਰ ਆਪਾਂ ਚੱਕਣ ਲੱਗ ਪਏ ਅਹ, ਬੰਦਿਆਂ ਤੋਂ ਜੂਠੇ ਗਲਾਸ ਲੈਣ ਲੱਗ ਪਏ।
ਹਾਂ।
ਫੇਰ ਅਹ, ਉਹ ਦੂਸਰੇ ਆ ਗਏ ਉਹ ਤੋਂ ਬਾਅਦ ਆਪਾਂ।
ਆਹ ਦੇਖੋ ਬਈ
ਵੀ ਆ ਦੇਖ ਲਓ, ਆ ਮੁੰਡਾ ਆਇਆ ਉਹ ਇਕੱਲਾ ਹੀ ਵਿਚਾਰਾ ਲੱਗਾ ਧੋਣ ਤੇ ਬਹੁਤ ਵਧੀਆ ਉਪਰਾਲਾ। ਸੰਗਤ ਆਲੇ ਦੁਆਲੇ ਤੋਂ ਲੰਘਦੀ ਆ। ਦੇਖੋ ਅੰਕਲ ਵੀ ਰੁਕੇ ਆ, ਅ, ਅੰਕਲ ਵੀ ਆ ਦੇਖੋ ਜਲ ਛਕ ਕੇ ਜਾਂਦੇ। ਵੀ ਗਰਮੀ ਪੂਰੇ ਜ਼ੋਰਾਂ ਤੇ ਆ। ਤੇ ਅੰਕਲ ਨੂੰ ਹੋਰ ਪਿਲਾਓ ਜੀ, ਅੰਕਲ ਪੀ ਲਓ ਹੋਰ। ਠੀਕ ਹੈ ਜੀ। ਉਹ ਦੇਖੋ ਪਰਲੇ ਪਾਸੇ ਵੀ, ਉਹ ਦੇਖੋ ਜੀ, ਉਹ ਅ, ਵੀਰ ਆ, ਕਿਉਂਕਿ ਗਰਮੀ ਬਹੁਤ ਆ, ਮੱਲੋ ਮੱਲੀ ਜੀ ਕਰਦਾ ਵੀ ਜਲ ਛਕੀਏ ਤੇ ਬੱਚਿਆਂ ਨੇ ਇਹ ਉਪਰਾਲਾ ਕੀਤਾ। ਦੇਖੋ ਆ ਸਮਾਨ ਵੀ ਇੱਧਰ ਇਹਨਾਂ ਦਾ ਪਿਆ ਆ ਤੇ ਹੈ
ਪੇਟੀ ਦਾ ਤੇ ਲੱਗੀ ਨਹੀਂ। ਉਹਨਾਂ ਨੇ ਕਹਿੰਦਾ ਮੈਂ ਕਿਹਾ ਪੇਟੀ ਦਾ ਤੇ
ਆ ਪੇਟੀ ਪੇਟੀ ਕਿੰਨੇ ਦੀ ਆਉਂਦੀ ਇਹ?
ਇਹ 850 ਦੀ ਆਈ 70 ਦੀ ਇੱਕ ਬੋਤਲ ਪਈ ਆ।
80 ਦੀ ਆ। ਅੱਛਾ, ਆ ਦੇਖ ਲਓ ਵੀ ਨਿਆਣਿਆਂ ਨੇ ਪੂਰਾ ਐਨ ਜ਼ਿੰਮੇਵਾਰੀ ਵਾਲਾ ਕੰਮ, ਮਤਲਬ ਫੇਰ ਏਦਾਂ ਛੋਟੀਆਂ ਛੋਟੀਆਂ ਜ਼ਿੰਮੇਵਾਰੀਆਂ ਸਾਂਭਣ ਲੱਗਣਗੇ ਤੇ ਫੇਰ ਵੱਡੇ ਹੋ ਕੇ ਜ਼ਿੰਮੇਵਾਰੀਆਂ ਸਾਂਭਣਗੇ। ਆਹ ਬਰਫ਼ ਵਗੈਰਾ ਲਾਂਦੀ ਆ ਇੱਧਰ। ਅੰਕਲ ਜੀ ਵੀ ਪੀਣ ਲੱਗੇ। ਅ- ਅ- ਅੰਕਲ ਨਾਲ ਵੀ ਗੱਲ ਕਰਦੇ ਆ, ਕੋਸ਼ਿਸ਼ ਕਰਦੇ ਆ। ਅੰਕਲ ਸਤਿ ਸ਼੍ਰੀ ਅਕਾਲ ਜੀ। ਅੰਕਲ ਕਿੱਦਾਂ ਲੱਗਾ ਨਿਆਣਿਆਂ ਦਾ ਉਪਰਾਲਾ? ਠੀਕ ਹੈ ਜੀ। ਅੰਕਲ ਵੀ ਦੇ ਲੰਗਰ। ਹਾਂਜੀ, ਵਧੀਆ, ਨਿਆਣੇ ਨਾਲ ਚੰਗੇ ਪਾਸੇ ਲੱਗਦੇ ਆ। ਬਹੁਤ ਵਧੀਆ ਉਪਰਾਲਾ। ਉਹ ਮਗਰ ਅਹ, ਪੰਚਾਇਤ ਮੈਂਬਰ ਸਾਹਿਬ ਉਹ ਵੀ ਜਲ ਛਕ ਰਹੇ ਆ। ਕਿੱਦਾਂ ਭਾਜੀ? ਹਾਂਜੀ, ਪੰਚਾਇਤ ਵੱਲੋਂ ਨਿਆਣਿਆਂ ਦਾ ਹੌਸਲਾ ਵਧਾਈ ਕਿੱਦਾਂ? ਸ਼ਾਬਾਸ਼ ਹੈ, ਸ਼ਾਬਾਸ਼। ਹਾਂ, ਪੰਚਾਇਤ ਵੱਲੋਂ ਵੀ ਸ਼ਾਬਾਸ਼ ਆ ਗਈ ਆ ਬਈ। ਜਮਸ਼ੇਰ ਪਿੰਡ ਦੀ ਪੰਚਾਇਤ ਵੱਲੋਂ ਪੰਚਾਇਤ ਮੈਂਬਰ ਆ ਤੇ ਭ- ਭਾਜੀ ਦੀ ਵਾਈਫ ਤੇ ਇੱਧਰ ਪੰਡਤ ਜੀ ਵੀ ਆ ਗਏ। ਪੰਡਤ ਜੀ ਕਿੱਦਾਂ ਜੀ, ਸੇਵਾ ਕਰਨਾ ਹੈ ਕਿ ਜਲ ਛਕਣ? ਜਲ ਛਕਣ ਜਲ ਛਕਣ ਆਇਆ ਮੁੰਡਾ। ਦੇਖੋ ਵੀ ਸਰੀਰ ਸਰੂਰ ਵਧੀਆ ਬਣਾਇਆ, ਡੋਲੇ ਡੂਲੇ ਚੰਗੇ ਆ। ਸਾਡੇ ਪਿੰਡ ਦਾ ਮੁੰਡਾ ਇਹ, ਪੰਡਤਾਂ ਦਾ ਮੁੰਡਾ ਬਈ, ਤੇ ਮਿਹਨਤ ਕਰਦਾ। ਤੇ ਆਂਟੀ ਵੀ ਜਲ ਛਕ ਕੇ ਗਈ ਆ। ਤੇ ਆ ਸਾਰਾ ਦੇਖ ਲਓ ਵੀ ਆਹ ਅੰਕਲ ਆਲੇ ਦੁਆਲੇ। ਅੰਕਲ ਜੀ ਜਲ ਛਕ ਕੇ ਜਾਓ ਜੀ। ਆ ਜਾਓ ਜਲ ਛਕ ਕੇ ਜਾਓ ਜੀ। ਉਹ ਲਓ ਵੀ ਅੰਕਲ ਨੂੰ ਆਪਾਂ ਵੀ ਰੋਕ ਲਿਆ। ਉਹ ਅੰਕਲ ਮੈਨੂੰ ਲੱਗਦਾ ਘਰ ਚੱਲੇ ਸੀ ਕਾਹਲੀ ਕਾਹਲੀ ਰੋਟੀ ਦਾ ਟਾਈਮ ਹੋ ਗਿਆ ਦੁਕਾਨ ਤੋਂ। ਰੋਟੀ ਖਾਣ ਚੱਲੇ ਲੱਗਦੇ ਆ। ਰੋਟੀ ਖਾਣ ਚੱਲੇ? ਰੋਟੀ ਖਾਣ ਚੱਲੇ? ਅੰਕਲ ਦਾ ਰੋਟੀ ਦਾ ਟਾਈਮ ਹੋ ਗਿਆ ਕਿਉਂਕਿ ਸ਼ੌਪ ਆ ਨਾ ਫਿਰ ਦੁਪਹਿਰ ਨੂੰ ਅਹ ਜਿੱਦਾਂ ਘਰ ਦੇ ਆ ਜਾਂਦੇ ਆ ਤੇ ਫਿਰ ਅੰਕਲ ਹੁਣੀ ਘੰਟਾ ਕੁ ਜਿੱਦਾਂ ਰੋਟੀ ਪ੍ਰਸ਼ਾਦਾ ਪਾਣੀ ਛਕਣ ਜਾਂਦੇ ਆ। ਤੇ ਇੱਥੇ ਸਾਰੇ ਜਣੇ ਆ ਦੇਖ ਲਓ ਜਿਹਦਾ ਜਿਹੜਾ ਵੀ ਰੁਕੂਗਾ ਉਹ ਵਧੀਆ ਹੀ ਕਹੂਗਾ। ਅੰਕਲ ਨਿ- ਅਹ ਨਿਆਣਿਆਂ ਦਾ ਜਿਹੜਾ ਉਪਰਾਲਾ ਤੁਹਾਨੂੰ ਕਿੱਦਾਂ ਲੱਗਦਾ ਹੈ? ਵਧੀਆ?
ਬਹੁਤ ਵਧੀਆ।
ਨਿਆਣੇ ਚਲੋ ਚੰਗੇ ਪਾਸੇ ਲੱਗੇ ਆ। ਛੁੱਟੀਆਂ ਆ ਨਾਲੇ ਇਹਨਾਂ ਨੇ ਨਹੀਂ ਤਾਂ ਇੱਧਰ ਉੱਧਰ ਗੇੜੀਆਂ ਮਾਰੀ ਜਾਣੀ ਸਾਈਕਲੀਆਂ ਘੁਮਾਈ ਜਾਂਦੇ ਸੀ ਏਦਾਂ ਕਦੇ ਕਿਤੇ ਆ ਚੰਗੇ ਟੇਕੇ ਬੈਠੇ ਕਿ ਨਹੀਂ ਸੇਵਾ ਕਰਦੇ? ਇਹ ਬਾਬਾ ਜੀ ਇਹਨਾਂ ਦੇ ਇੰਚਾਰਜ ਆ। ਬਾਬਾ ਜੀ ਤੁਸੀਂ ਇੰਚਾਰਜ ਆ ਇਸ ਪ੍ਰਬੰਧ ਦੇ?
ਸੇਵਾਦਾਰੀ ਆ ਆਪਾਂ।
ਵਾਹਿਗੁਰੂ ਆਹ ਹੁੰਦੀ ਭਾਵਨਾ ਬਈ। ਅਹ ਆ ਸਾਰੇ ਚਲੋ ਰਲ ਮਿਲ ਕੇ ਨਿਆਣਿਆਂ ਨੇ ਆਪ ਉਪਰਾਲਾ ਕੀਤਾ ਆ। ਤੇ ਹੋਰ ਕੋਈ ਕਮੀ ਪੇਸ਼ੀ ਤੇ ਨਹੀਂ ਕੋਈ? ਤੇ ਆ ਇੱਥੇ ਮਤਲਬ ਜਿੱਦਾਂ ਆਹ ਟੱਪ ਟੁੱਪ ਕਿੱਥੋਂ ਲਿਆਂਦੇ ਆ?
ਅਸੀਂ ਸਿੱਖੋ ਸਿੱਖੋ ਪੈਰ।
ਤੇ ਉਹਨਾਂ ਤੋਂ ਫਿਰ ਕਿਰਾਏ ਤੇ ਲਿਆਂਦੇ ਆ?
ਉਹਨਾਂ ਨੇ ਲੈਂਦੇ ਨਹੀਂ 200 ਦਾ ਦੇ ਆਏ।
ਨਹੀਂ ਉਹ ਫਿਰ ਇਦਾਂ ਨੂੰ ਪਤਾ ਨਿਆਣਿਆਂ ਨੇ ਸੇਵਾ ਕਰਨੀ ਨਾ ਤਾਂ ਨਹੀਂ ਲੈਂਦਾ ਹੁੰਦਾ। ਤੇ ਚਲੋ ਠੀਕ ਆ ਜੀ ਇਹ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਆ ਜੀ। ਇੱਕ ਬਈ ਇੱਧਰ ਦੇਖੋ ਬਈ ਆ ਬਾਜ਼ਾਰ ਦੇ ਵਿੱਚ ਛਬੀਲ ਲੱਗੀ ਆ ਤੇ ਬੱਚਿਆਂ ਨੇ ਆਪ ਲਾਈ ਆ ਧੀਆਂ ਨੇ ਲਾਈ ਆ ਛਬੀਲ ਇਹ। ਤੇ ਇੱਧਰ ਦੇਖੋ ਆ ਦੇਖੋ ਕੜਾਹ ਪ੍ਰਸ਼ਾਦ ਆ। ਤੇ ਇਹ ਤੁਸੀਂ ਬਣਾਇਆ ਭੈਣ ਜੀ?
ਨਹੀਂ।
ਅੱਛਾ ਮੰਮਾ ਨੇ। ਠੀਕ ਹੈ ਜੀ ਉਹ ਕੁੜੀ ਦੀ ਮੰਮੀ ਆ। ਹਾਂਜੀ? ਅੱਛਾ ਹਲਵਾਈ ਤੋਂ ਬਣਾਇਆ ਜੀ? ਠੀਕ ਆ ਉਹ ਜ਼ਿਆਦਾ ਮਾਤਰਾ 'ਚ ਬਣਾਉਣਾ ਸੀ ਨਾ। ਤੇ ਆ ਦੇਖੋ ਜੀ ਇੱਥੇ ਵੀ ਛਬੀਲ ਲੱਗੀ ਆ ਤੇ ਆ ਸਾਰੇ ਜਣੇ ਸੇਵਾ ਕਰਦੇ ਆ। ਇੱਧਰ ਆਂਟੀ ਵੀ ਆ ਗਏ। ਆਂਟੀ ਆ ਜਿੱਦਾਂ ਹੁਣ ਗਰਮੀ ਬਹੁਤ ਆ ਤੇ ਇਸ ਉਪਰਾਲੇ ਨੂੰ ਕਿੱਦਾਂ ਦੇਖਦੇ ਤੁਸੀਂ?
ਨਹੀਂ ਬਹੁਤ ਅੱਛਾ ਲੱਗਦਾ ਬੱਚੇ ਛੋਟੇ ਛੋਟੇ ਬੱਚੇ ਇਹ ਕੰਮ ਕਰਦੇ ਬਹੁਤ ਵਧੀਆ ਲੱਗਦਾ ਛਬੀਲ ਲਾਈ ਇਹਨਾਂ ਨੇ ਤੇ ਬੱਚਿਆਂ ਨੂੰ ਸਾਰਿਆਂ ਨੂੰ ਆਉਂਦੇ ਜਾਂਦਿਆਂ ਨੂੰ ਪਾਣੀ ਪਿਲਾਉਂਦੇ ਆ। ਬੱਚਿਆਂ ਬੱਚੇ ਧਿਆਨ ਰੱਖਦੇ ਆ ਬੱਚਿਆਂ ਦਾ। ਇਹ ਵੀ ਬਹੁਤ ਵੱਡੀ ਗੱਲ ਆ। ਉਤਸ਼ਾਹ ਹੋਣਾ ਚਾਹੀਦਾ ਬੱਚਿਆਂ 'ਚ।
ਬੱਚਿਆਂ ਦੇ ਚੰਗੇ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਆ- ਆਂਟੀ ਨੂੰ ਛਕਾਓ ਵੀ ਪ੍ਰਸ਼ਾਦ ਅ, ਪ੍ਰਸ਼ਾਦ ਛਕਾਓ।
ਹਾਂ ਹੋਣੀਆਂ ਚਾਹੀਦੀਆਂ ਬੱਚਿਆਂ 'ਚ। ਨਹੀਂ ਨਹੀਂ ਮੈਂ ਪ੍ਰਸ਼ਾਦ ਲੈ ਲਿਆ।
ਠੀਕ ਹੈ ਜੀ। ਜਲ ਛਕਾਓ ਆਂਟੀ ਨੂੰ।
ਕੋਈ ਨਹੀਂ thank you ਬੇਟੇ।
ਹਾਂ ਇਹ ਸਾਡੇ ਫਰੈਂਡ ਆ ਉਹਨਾਂ ਦੀ ਮਾਤਾ ਜੀ। ਅਮਨ ਭਾਜੀ ਦੇ। ਤੇ ਇੱਧਰ ਆਂਟੀ ਸੇਵਾ ਕਰਦੇ ਆ ਆ ਦੇਖੋ ਜੀ। ਆਂਟੀ ਇਹ, ਅ, ਜਦੋਂ ਦੋ ਜਗ੍ਹਾ ਧੋਨੇ ਆ?
ਹਾਂਜੀ ਹਾਂਜੀ।
ਅੱਛਾ ਪਹਿਲਾਂ ਇਹ ਚ ਉਧਰ
ਆਹ ਸਾਫ ਹੈ ਆਹ ਸਾਫ ਨਹੀਂ ਹੈ।
ਮਤਲਬ ਜਿੱਦਾਂ ਸਾਫ ਸਫਾਈ ਦਾ ਵੀ ਪੂਰਾ ਖਿਆਲ ਰੱਖਿਆ ਜਾ ਰਿਹਾ ਹੈ।
ਹਾਂਜੀ ਹਾਂਜੀ
ਉਧਰ ਭਾਬੀ ਜੀ ਕੀ ਕਰਦੇ ਉਹ ਵੀ ਦੇਖਦੇ ਆ। ਭਾਬੀ ਜੀ ਕੀ ਕਰਦੇ?
ਭਾਬੀ ਜੀ ਖੰਡ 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 ਰਲਾ ਲਈ ਆ।
ਅੱਛਾ ਚਾਣੀ ਘੋਲਦੇ ਆ।
ਹਾਂਜੀ ਆਹੋ।
ਪੰਜਾਬੀ ਚ ਕਹਿੰਦੇ ਹੁੰਦੇ ਚਾਣੀ। ਉਹ ਤਾਂ ਹੁਣ ਜਿੱਦਾਂ ਜ਼ਮਾਨਾ ਬਦਲੀ ਜਾਂਦਾ ਨਾ ਉਹ ਲਫ਼ਜ਼ ਵੀ ਬਦਲੀ ਜਾਂਦੇ ਆ।
ਆਹ
ਸਾਡੇ ਟਾਈਮ ਤੇ ਕਿਉਂ ਅੰਕਲ ਇਦਾਂ ਹੀ ਆ ਨਾ? ਹੋਰ ਅੰਕਲ ਤੁਹਾਨੂੰ ਛਕਾਇਆ ਕੁਛ ਕਿ ਨਹੀਂ?
ਠੀਕ ਹੈ
ਲਿਆਈਏ।
ਬਾਬਾ ਛਕ ਲਿਆ ਨਿਆਣੇ ਮਿਹਨਤ ਕੀਤੀ ਆ ਉਹਨਾਂ ਨੂੰ ਫਲ ਨਿਆਣੇ ਗਾਲੀ ਕਰਕੇ ਹਰ ਸਾਲ ਲਾਉਂਦੇ ਹਾਂ ਬਾਜੀ ਹਰ ਸਾਲ ਲਾਉਂਦੇ।
ਬਾਬਾ ਤੰਦਰੁਸਤੀ ਰੱਖੇ। ਹਰੇਕ ਸਾਲ ਲਾਉਂਦੇ?
ਤਿੰਨ ਚਾਰ ਸਾਲ ਹੋ ਗਏ।
ਮਤਲਬ ਕੁ- ਕੁੜੀਆਂ ਉਪਰਾਲਾ ਕਰਦੀਆਂ ਹਨ।
ਆ ਨਾਲ ਮੁੰਡੇ ਦਾ ਜੀ ਛੋਟੇ ਛੋਟੇ ਬੱਚੇ ਆ ਘੁੰਮ ਕੇ ਕਰਦੇ ਆ ਰੋਜ਼ ਜਾਂਦੇ ਆ ਸ਼ਾਮ ਨੂੰ।
ਹਾਂ ਛੋਟੇ ਬੱਚੇ ਆ ਜਾਂਦੇ ਹਨ।
ਚੰਗਾ ਹੀ ਆ ਪੁੰਨ ਕਰਨਾ ਚੰਗਾ।
ਹਾਂਜੀ। ਆ ਪੁੰਨ ਦਾਨ ਕਰਦੇ ਆ ਜੀ ਸਾਰੇ ਜਣੇ। ਇੱਧਰ ਆ ਦੇਖੋ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਲਦਾ। ਆ ਇੱਧਰ ਭਾਜੀ ਇਹ ਇਹ ਭਾਜੀ ਜਿਹੜਾ ਨਾ ਸ਼ੋਕਾ ਭਾਜੀ ਇਹਦਾ ਮਤਲਬ ਜਿੱਦਾਂ ਆ ਡਿੱਕਾਂ ਦਾ ਕੰਮ ਆ ਤੇ ਭਾਜੀ ਦੇ ਨਿਆਣਿਆਂ ਨੇ ਜਿੱਦਾਂ ਮਤਲਬ ਇਹ ਲਾਈ ਆ ਛਬੀਲ ਜਿੱਦਾਂ ਨਾਲ ਸਾਰਿਆਂ ਨੇ ਰਲ ਕੇ ਲਾਈ ਆ ਸਾਰਿਆਂ ਨੇ ਤੇ ਤੇ ਸਾਰਿਆਂ ਨੇ ਰਲ ਕੇ ਲਾਈ ਆ ਮਤਲਬ ਜਿੱਦਾਂ ਮਤਲਬ ਇਹ ਵੀਰ ਜਿਹੜਾ ਆ ਵੀ ਹੁਣ ਡਿੱਕ ਲਾ ਕੇ ਸੇਵਾ ਨਿਭਾਊਗਾ ਆਪਣੀ। ਭਾਜੀ ਪੈਸੇ ਨਹੀਂ ਲੈਣੇ ਨਿਆਣਿਆਂ ਤੋਂ। ਹਾਂਜੀ ਪ- ਇਹ ਨਾ ਘਰ ਜਾ ਕੇ ਕਹੀ ਜਾਵੇ ਮੈਨੂੰ ਪੈਸੇ ਦੇ ਦਿਓ। ਐਦਾਂ ਨਹੀਂ ਕਹਿਣਾ ਮੇਰਾ ਵੀਰ ਹੈ। ਆਪਨੇ ਪਾਣੀ ਪੂਣੀ ਪੀ ਲਿਆ?
ਹਾਂ ਹਾਂ ਬਹੁਤ ਸ਼ੁਕਰੀਆ।
बाबा आपने यार अ, अ, मुंदरें डाली हुई हैं।
हाँ
शकीन अ, जवानी में शकीन लगते होंगे।
हाँ हाँ।
हैं? ਮੁੰਦਰਾਂ ਮੁੰਦਰਾਂ ਦੇਖੋ ਜੀ ਪਾਈਆਂ ਹੈ ਬਜ਼ੁਰਗ ਹੋ ਗਿਆ ਹਜੇ ਵੀ ਮੁੰਦਰਾਂ ਹੀ ਲਾਈਆਂ। ਤੇ
4 ਸਾਲ ਹੋ ਗਏ ਭਾਜੀ ਅੱਜ ਚੌਥਾ ਸਾਲ ਆ ਸਾਨੂੰ ਆਉਂਦਿਆਂ ਨੂੰ।
4 ਸਾਲ ਹੋ ਗਏ? ਚਲੋ ਰੱਬ ਤੁਹਾਡੀ ਇਦਾਂ ਹੀ ਲੰਮੀਆਂ ਉਮਰਾਂ ਕਰੇ ਜਿੰਨ ਚਿਰ ਜਿਉਂਦੇ ਆ ਆਪਾਂ ਸਾਰੇ ਜਣੇ ਸੇਵਾ ਕਰਦੇ ਰਹੋ ਚੜ੍ਹਦੀ ਕਲਾ ਵਿੱਚ।
ਲੰਮੀਆਂ ਦੀਆਂ ਕਰਨ ਉਮਰ ਬੱਚਿਆਂ ਨੂੰ ਤਾਂ ਤੰਦਰੁਸਤੀਆਂ ਦੇਵੇ ਮਾਤਾ ਰਾਣੀ ਕਿਉਂਕਿ ਬੱਚਿਆਂ ਨੇ ਹੀ ਉਗਰਾਹੀ ਇਕੱਠੀ ਕਰਕੇ ਬੱਚਿਆਂ ਦੇ ਹੀ ਸਾਰਾ ਕੁਝ ਆ। ਅਸੀਂ ਸਿਰਫ ਸੇਵਾ ਕਰਨ ਵਾਲਿਆਂ ਵਿੱਚ ਹੀ ਆ ਫਿਲਹਾਲ।
ਹਾਂਜੀ ਸਾਡਾ ਤਾਂ ਸਹਿਯੋਗ ਆ ਨਾਲ।
ਗਰਾਈ ਬੱਚਿਆਂ ਨੇ ਹੀ ਢਾਲ ਇਕੱਠੀ ਕੀਤੀ ਆ।
ਅੱਛਾ ਬੱਚਿਆਂ ਨੇ ਆਪ ਹੀ ਕੀਤਾ ਸਾਰਾ ਕੁਝ ਹੈ ਨਾ ਵੀ ਆ ਬੱਚਿਆਂ ਨੇ ਆ ਆ ਕੁੜੀ ਵੀ ਤੁਸੀਂ ਵੀ ਸੇਵਾ ਕੀਤੀ ਹੈ?
ਹਾਂਜੀ ਸਾਰਾ ਕੁਝ ਬੱਚਿਆਂ ਨੇ। ਆ ਦੋ ਬੱਚੇ ਆ ਢਾਲ ਇਕੱਠੀ ਕਰਨ ਵਾਲੇ ਇੱਕ ਆ ਮੇਰਾ ਮੁੰਡਾ ਇੱਕ ਆ ਕਾਲੀ ਸ਼ਰਟ ਵਾਲਾ।
ਅੱਛਾ ਇਹਨਾਂ ਦੋਨਾਂ ਨੇ? ਇੱਧਰ ਆਓ ਇੱਧਰ ਆਓ ਲਾਗੇ ਆਓ। ਵੀ ਆ ਦੋਨਾਂ ਬੱਚਿਆਂ ਨੇ ਢਾਲ ਇਕੱਠੀ ਕੀਤੀ ਆ ਦੇਖ ਲਓ ਵੀ। ਇਹ ਕਿੰਨੀ ਮਾਇਆ ਹੋ ਗਈ ਸੀ ਇਕੱਠੀ?
ਪੈਂਤੀ ਸੌ ਪੈਂਤੀ।
ਮੈਂ ਦੇਖ ਲਓ ਦੋ ਬੱਚਿਆਂ ਨੇ 3500 ਰੁਪਈਆ ਇਕੱਠਾ ਕਰਕੇ ਤੇ ਆਹ ਚੰਗਾ ਉਪਰਾਲਾ ਕੀਤਾ ਆ ਤੇ ਵਧੀਆ ਚਲੋ
ਚਾਰ ਸਾਲ ਤੋਂ ਇਹ ਦੋਨੇ ਇਕੱਠੇ ਕਰਦੇ ਆ।
4 ਸਾਲ ਤੋਂ ਇਹ ਕਰਦੇ ਆ?
ਇਹ ਹੀ ਕਰਦੇ ਆ।
ਚੱਲ ਯਾਰ ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੰਦਰੁਸਤੀਆਂ ਬਖਸ਼ੇ। ਚੰਗੇ ਕੰਮ ਹੀ ਕਰਨੇ ਸਾਰੀ ਉਮਰ।
ਹਾਂਜੀ।
ਠੀਕ ਹੈ ਮਾੜਾ ਕੰਮ ਨਹੀਂ ਕਰਨਾ ਕੋਈ।
ਨਾ ਨਾ।
ਹਾਂ ਇਦਾਂ ਹੀ ਚੰਗੇ ਕੰਮ ਕਰਦੇ ਰਹੋ ਪ੍ਰਮਾਤਮਾ ਤੁਹਾਨੂੰ। ਇੱਧਰ ਇੱਧਰ ਆਂਟੀ ਹੁਣੀ ਆ ਗਏ ਆਂਟੀ ਹੁਣਾਂ ਨੂੰ ਪਾਣੀ ਪਿਲਾਓ ਬਈ। ਆਂਟੀ ਪਾਣੀ ਪੀ ਲਓ। ਆ ਜਾਓ ਆਂਟੀ ਪਾਣੀ ਪੀ ਲਓ। ਲੈ ਬਈ। ਇਹਨਾਂ ਜਿਹੜਾ ਲੰਘ ਤੇ ਇੱਧਰ ਸਾਰੇ ਜਣੇ ਛਕੀ ਜਾਂਦੇ ਆ। ਇੱਧਰ ਆ ਸਾਡੇ ਪਿੰਡ ਦਾ ਮੁੰਡਾ ਆ। ਇਹ ਲੰਬਾ ਥੋੜਾ ਜਿਹਾ ਘੱਟ ਆ। ਭਾਜੀ ਕੱਦ ਕਿੰਨਾ ਆਪਣਾ?
ਛੇ ਫੁੱਟ ਆ ਭਾਜੀ ਛੇ ਫੁੱਟ।
ਹੈ? ਜ਼ਿਆਦਾ ਲੱਗਦਾ ਯਾਰ।
ਛੇ ਤੋਂ ਵੱਧ ਹੀ ਆ ਪਲੱਸ ਸਾਈਜ਼ ਆ।
2 ਇੰਚ ਹੋਣਾ ਵੱਧ ਆ ਨਾ।
ਹਾਂਜੀ ਹਾਂਜੀ।
ਆ ਦੇਖ ਲਓ ਮੁੰਡਾ ਬਈ। ਇਹ ਇਦਾਂ ਦਾ ਕੋਈ ਪੰਜਾਬ ਪੁਲਿਸ ਵਿੱਚ ਭਰਤੀ ਹੋਣਾ ਚਾਹੀਦਾ ਦੇਖ ਲਓ ਮੁੰਡੇ ਦਾ ਕੱਦ ਕਾਠ ਆਹ ਲਾਗੇ ਦੇਖੋ ਸਾਰੇ ਜਣੇ ਕਿੱਦਾਂ ਇਦਾਂ ਲੱਗਦੇ ਆ ਵੀ ਹੈਗਾ ਇਹ ਨਿਆਣਾ ਲੱਗਦੇ ਇਦਾਂ ਵੀ ਬਾਕੀ ਨਿਆਣੇ ਹੁੰਦੇ ਇਹ ਸਿਆਣਾ ਆ। ਤੇ ਆ ਕੱਦ ਕਾਠ ਦੇ ਹਿਸਾਬ ਨਾਲ। ਤੇ ਇੱਧਰ ਆ ਦੇਖੋ ਵੀ ਨਿਆਣਿਆਂ ਨੇ ਹੁਣ ਉਪਰਾਲਾ ਕਰਤਾ ਆ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਆ ਤੇ ਕਮੈਂਟ ਕਰਕੇ ਜਰੂਰ ਦੱਸਿਓ ਬਈ ਨਿਆਣਿਆਂ ਦਾ ਉਪਰਾਲਾ ਤੁਹਾਨੂੰ ਕਿੱਦਾਂ ਲੱਗਾ ਜੀ। ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ, ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ।